ਫਗਵਾੜਾ ਵਿਖੇ ਸਾਈਕਲ ਤੇ ਸੈਰ ਕਰਨ ਨਿਕਲੇ ਬਜ਼ੁਰਗ ਨੂੰ ਤੇਜ਼ ਰਫ਼ਤਾਰ ਵਰਨਾ ਕਾਰ ਨੇ ਆਪਣੀ ਲਪੇਟ ਵਿੱਚ ਲਿਆ, ਜਿਸ ਕਾਰਨ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਉਕਤ ਹਾਦਸਾ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਵਾਪਰਿਆ ਹੈ। ਉਨ੍ਹਾਂ ਦੱਸਿਆ ਕਿ ਵਰਨਾ ਕਾਰ ਜੰਡਿਆਲਾ ਵਾਲੀ ਸਾਈਡ ਤੋਂ ਬੜੀ ਹੀ ਤੇਜ਼ ਨਾਲ ਆ ਰਹੀ ਸੀ ਤੇ ਜਦੋਂ ਪਿੰਡ ਮਾਨਾਂਵਾਲੀ ਕੋਲ ਪਹੁੰਚੀ ਤਾਂ ਅੱਗੇ ਜਾ ਰਹੇ ਸਾਈਕਲ ਸਵਾਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਹਾਦਸੇ ਤੋਂ ਬਾਅਦ ਕਾਰ ਸਾਹਮਣੇ ਤੋਂ ਆ ਰਹੀ ਟਰੱਕ ਵਿੱਚ ਵੱਜ ਗਈ। ਮ੍ਰਿਤਕ ਵਿਅਕਤੀ ਦੇ ਛੋਟੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਤੇ ਸੂਚਨਾ ਮਿਲੀ ਸੀ ਕਿ ਉਸ ਦੇ ਵੱਡੇ ਭਰਾ ਹਰਵੰਸ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਉਨ੍ਹਾਂ ਦੱਸਿਆ ਕਿ ਉਸ ਦਾ ਭਰਾ ਸਾਈਕਲ ਤੇ ਘਰੋਂ ਸੈਰ ਵਾਸਤੇ ਗਿਆ ਸੀ। ਹਾਦਸੇ ਤੋਂ ਬਾਅਦ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਮੁਤਾਬਕ ਮ੍ਰਿਤਕ ਵਿਅਕਤੀ ਦੀ ਹਸਪਤਾਲ ਵਿਖੇ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ।
ਮਾਮਲਾ ਐ ਜੀ, ਬਜ਼ੁਰਗ ਆ ਰਹੇ ਸਾਈਕਲ ਦੇ ਉੱਪਰ, ਸਾਈਕਲ ਤੇ ਆ ਰਿਹਾ ਸੀਗਾ। ਉਹ ਆਪਦੀ ਜਾਨ 'ਚ ਉਹ ਪੇੜ ਸੀ ਮੂਹਰੇ, ਪੇੜ ਤੋਂ ਬਚਣ ਦੀ ਮਾਰੇ ਥੋੜ੍ਹਾ ਉਹਨੇ ਸਾਈਡ 'ਚ ਨੂੰ ਸਾਈਕਲ ਕੀਤਾ। ਪਿੱਛੋਂ ਗੱਡੀ ਆ ਰਹੀ ਵਰਨਾ ਬਹੁਤ ਸਪੀਡ ਤੇ, ਤੇ ਉਹ ਆ ਕੇ ਕਾਰ ਦੇ ਵਿੱਚ ਚੱਕ ਕੇ ਲੱਗੀ। ਦਾ ਬਾਬਾ ਉੱਠਿਆ ਘੱਟੋ ਘੱਟ ਦਸ ਫੁੱਟ ਪਤਾ ਦਸ ਫੁੱਟ ਆ ਕੇ ਥੱਲੇ ਲੱਗਿਆ ਜ਼ਮੀਨ ਤੋਂ, ਉਹਦਾ ਮੱਥਾ ਲੱਗਿਆ ਉਹਨਾਂ ਨਾਲ ਪੂਰਾ ਹੋ ਗਿਆ।
ਤੇ ਬਾਬਾ ਜੀ ਸਾਈਕਲ 'ਤੇ ਸੀਗੇ?
ਸਾਈਕਲ ਤੇ ਸੀਗੇ।
ਤੇ ਕਿੱਥੋਂ ਕਿੱਥੇ ਆ ਰਹੇ ਸੀ ਬਾਬਾ ਜੀ?
ਬਾਬਾ ਜੀ ਇਹ ਨਹੀਂ ਪਤਾ, ਇਹਦੇ ਇੱਧਰੋਂ ਆ ਰਹੀ ਸੀ, ਬਾਬਾ ਵੀ ਉੱਧਰੋਂ ਆ ਰਹੀ ਸੀ, ਗੱਡੀ ਉੱਧਰੋਂ ਆ ਰਹੀ ਸੀ ਵਰਨਾ।
ਤੇ ਟਰੱਕ ਦੇ ਵਿੱਚ ਲੱਗੀ ਗੱਡੀ?
ਟਰੱਕ ਦੇ ਵਿੱਚ ਉਹ ਗੱਡੀ ਜਦ ਬਾਬੇ ਨੂੰ ਬੜਾ ਭਗਾ ਕੇ ਮਾਰਿਆ, ਉਹ ਤੋਂ ਕੰਟਰੋਲ ਨਹੀਂ ਹੋਈ, ਆ ਕੇ ਬਾਅਦ ਚ ਉਹ ਆ ਕੇ ਟਰੱਕ ਦੇ ਟਾਇਰ ਦੇ ਵਿੱਚ ਲੱਗੇ, ਟੈਂਕੀ 'ਚ ਲੱਗੀ ਆ ਕੇ।
ਚੰਗਾ ਉੱਚਾ ਚਾੜਤਾ ਉਹਨੇ।
ਗੱਡੀ ਦੂਸਰੇ ਤੀਸਰੇ ਟਰੱਕ ਆ ਰਹੇ ਸੀ ਹੌਲੀ ਹੌਲੀ।
ਤੇ ਬੰਦੇ ਦੀ ਡੈਥ ਹੋ ਗਈ?
ਹਾਂ, ਬ- ਬਜ਼ੁਰਗ ਦੀ ਡੈਥ ਹੋ ਗਈ ਮੌਕੇ ਦੀ।
ਭੰਨਿਆ ਤੇ ਮਾਨ ਵਾਲੀ ਦੇ ਕੋਲ ਹੋਇਆ ਐਕਸੀਡੈਂਟ ਭਾਈ।
ਤੇ ਹੋਇਆ ਕਿੱਦਾਂ ਜੀ ਸਰ?
ਇਹ ਵਰਨਾ ਗੱਡੀ ਭਾਈ ਇੱਧਰ ਜੰਡਿਆਲੇ ਵੱਲੋਂ ਆ ਰਹੀ ਸੀ।
ਹਾਂਜੀ।
ਉਹ ਗੱਡੀ ਥੋੜੀ ਜਿਹੀ ਤੇਜ਼ ਸੀ, ਉਹਨੇ ਇੱਧਰੋਂ ਭਾਈ ਆ ਵੀ ਇੱਧਰੋਂ ਹੀ ਆ ਰਿਹਾ ਸੀਗਾ।
ਹਾਂਜੀ। ਹਾਂਜੀ।
ਉਹਨੇ ਮਾੜੇ ਸਾਈਕਲ ਤੇ ਸੀਗਾ, ਉਹਨੇ ਕ੍ਰਾਸ ਕਰਨ ਲੱਗੇ ਨੇ, ਗੱਡੀ ਨੇ ਵਿੱਚ ਫਸ ਗਿਆ।
ਹਾਂਜੀ।
ਉਹ ਗੱਡੀ ਬਾਅਦ ਚ ਗੱਡੀ ਸਾਈਕਲ 'ਚ ਲੱਗੀ ਪਹਿਲਾਂ, ਤੇ ਫੇਰ ਗੱਡੀ ਆਣ ਕੇ ਬਾਅਦ 'ਚ ਇੱਥੇ ਟਰੱਕ 'ਚ ਫਸ ਗਈ।
ਗੱਡੀ ਨੇ ਸਾਈਕਲ ਵਾਲੇ ਨੂੰ ਮਾਰਿਆ, ਗੱਡੀ ਬਾਅਦ ਚ।
ਉਹ ਸਾਈਕਲ ਵਾਲੇ ਦੀ ਡੈਥ ਹੋ ਗਈ।
ਤੇ ਬੰਦਾ ਕਿੱਥੇ ਬੰਦਾ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਇੱਥੇ ਸਲਾਰਪੁਰ ਪਿੰਡ ਦੱਸਦੇ ਆ ਭਾਈ,
ਕਿੰਨ
ਉਹਦਾ ਭਾਈ ਆ, ਤੁਸੀਂ ਦੱਸਿਆ ਜਾਣੀ ਕਿ ਸਾਨੂੰ
ਭਾਈ ਆ ਸ਼ਾਇਦ।
ਕੋਈ ਨਾਂ ਨੂੰ ਹੈਗਾ ਉਹਦਾ ਬੰਦੇ ਦਾ?
ਦੇਖਿਆ ਨਹੀਂ ਅਸੀਂ ਕੌਣ ਹੈ ਬੰਦਾ।
ਨਾ ਉਹਦਾ ਨਹੀਂ ਪੱਕਾ ਪਤਾ ਜੀ, ਉਹਦਾ ਤੇਜੀ ਤੇਜੀ ਕਹਿੰਦੇ
ਤੇਜੀ ਤੇਜੀ ਕਹਿ ਦਿੰਦੇ, ਤੇਜੀ।
ਹਾਂਜੀ।
ਸ਼ਾਇਦ ਉਹਦਾ।
ਤੇ ਸਾਈਕਲ 'ਤੇ ਸੀਗਾ ਜੀ?
ਸਾਈਕਲ ਤੇ ਹੀ ਸੀਗਾ ਜੀ, ਉਧਰੋਂ ਹੀ ਗੱਡੀ ਆ ਰਹੀ ਸੀ, ਉਧਰੋਂ ਹੀ ਉਹ ਆ ਰਿਹਾ ਸੀਗਾ ਸਾਈਕਲ ਤੇ।
ਸਾਈਕਲ ਤੇ ਸੀ ਬਜ਼ੁਰਗ। ਪਿੱਛੋਂ ਆ ਕੇ ਗੱਡੀ ਵਾਲੇ ਨੇ ਮਾਰਿਆ।
ਬਾਅਦ 'ਚ ਇੱਥੇ ਆਣ ਕੇ ਟਰੱਕ 'ਚ ਲੱਗ ਗਈ ਗੱਡੀ।
ਟਰੱਕ ਖੜ੍ਹੇ ਸੀਗੇ?
ਟਰੱਕ ਖੜੇ ਹੀ ਸੀਗੇ, ਨਾ ਖੜਿਆ ਨਾਲ ਦੇ ਇਹ ਤਾਂ ਬੰਦੇ ਪਿਸ਼ਾਬ ਕਰਕੇ ਤੁਰੇ ਸੀ ਉੱਥੋਂ ਸਾਡੇ ਖੂਹ ਦੇ ਕੋਲੇ ਹੀ, ਤੇ ਉਹ ਤੁਰੇ ਹੀ ਸੀ
ਨਹੀਂ, ਦੇਖ ਕੇ ਡਰ ਗਿਆ ਸੀ ਇਹ ਵਿਚਾਰੇ, ਪਹਿਲੇ ਰੋਕ ਲਿਆ ਸੀ ਨਹੀਂ।
ਇਹ ਟਰੱਕ ਵਾਲੇ ਕਿੱਧਰ ਨੂੰ ਜਾ ਰਹੇ ਸੀ?
ਜੀ। ਇਹ ਨਕੋਦਰ ਸਾਈਡ ਜਾ ਰਹੇ ਸੀਗੇ।
ਹਾਂਜੀ, ਸਾਡੇ ਸਿਵਲ ਹਸਪੀਟਲ 'ਚ ਸਾਢੇ ਛੇ ਵਜੇ ਇੱਕ ਪੇਸ਼ੈਂਟ ਆਏ ਨੇ, ਪੈਂਹਠ ਈਅਰ ਓਲਡ ਮੇਲ ਨੇ। ਉਹਨਾਂ ਦਾ ਰੋਡ ਟ੍ਰੈਫਿਕ ਐਕਸੀਡੈਂਟ ਹੋਇਆ ਹੈ ਮੰਨਾ ਵਾਲੀ ਪਿੰਡ ਵਿੱਚ। ਅ, ਜਿੱਦਾਂ ਐਜ਼ ਪਰ ਇਨਫੋਰਮੇਸ਼ਨ ਕਿ ਉਹ ਸਾਈਕਲ ਤੇ ਜਾ ਰਹੇ ਸੀ ਤੇ ਅ, ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਹਿੱਟ ਕੀਤਾ ਹੈ ਤੇ ਪੇਸ਼ੈਂਟ ਦੀ ਮੌਕੇ ਤੇ ਮੌਤ ਹੋ ਗਈ। ਹਸਪੀਟਲ 'ਚ ਪੇਸ਼ੈਂਟ ਬ੍ਰੌਟ ਡੈਡ ਹੈ।